ਨਮਸਕਾਰ, ਮੈਂ ਹਾਂ ਆਰਤੀ, ਤੁਸੀਂ ਵੇਖ ਰਹੇ ਹੋ S M Z news. ਚਰਚਾ ਦਾ ਵਿਸ਼ਾ ਦੇਖ ਰਹੇ ਦਰਸ਼ਕਾਂ ਦਾ ਮੈਂ ਸਵਾਗਤ ਕਰਦੀ ਹਾਂ। ਗੱਲਬਾਤ ਕਰਾਂਗੇ ਕਿਸਾਨੀ ਅੰਦੋਲਨ ਤੋਂ ਜੁੜੇ ਮੁੱਦਿਆਂ ਬਾਰੇ, ਜਿਨ੍ਹਾਂ ਦੇ ਵਿੱਚ ਅੱਜ ਅਸੀਂ ਵਿਚਾਰ ਚਰਚਾ ਕਰਾਂਗੇ ਕਿ ਲਗਾਤਾਰ ਕਿਸਾਨਾਂ ਤੇ ਅੰਦੋਲਨ ਕੀਤਾ ਜਾ ਰਿਹਾ, ਕਾਫੀ ਲੰਬਾ ਸਮਾਂ ਹੋ ਗਿਆ, ਵਿਰੋਧ ਲਗਾਤਾਰ ਕੀਤਾ ਜਾ ਰਿਹਾ ਹੈ, ਪਰ ਫਿਰ ਵੀ ਕੇਂਦਰ ਸਰਕਾਰ ਜਿਹੜੀ ਹੈ ਉਹ ਸੁੱਤੀ ਪਈ ਹੈ। ਕੇਂਦਰ ਸਰਕਾਰ ਦੇ ਕੰਨਾਂ ਤੇ ਜੂੰ ਤੱਕ ਨਹੀਂ ਰੇਂਗ ਰਹੀ। ਕਿਸਾਨੀ ਅੰਦੋਲਨ ਨੂੰ ਕਮਜ਼ੋਰ ਕਰਨ ਦੇ ਲਈ ਸਰਕਾਰ ਦੇ ਵੱਲੋਂ ਵੱਖ-ਵੱਖ ਪੈਂਤੜੇ ਵੀ ਅਪਣਾਏ ਜਾ ਰਹੇ ਨੇ। ਪਹਿਲਾਂ ਕਿਸਾਨ ਆਗੂਆਂ ਤੇ ਹਮਲਾ ਕੀਤਾ ਜਾਂਦਾ ਹੈ, ਉਸ ਤੋਂ ਬਾਅਦ ਉਹਨਾਂ ਨੂੰ ਧਮਕੀਆਂ ਵੀ ਦਿੱਤੀਆਂ ਜਾਂਦੀਆਂ ਨੇ ਅਤੇ ਹੱਦ ਉਦੋਂ ਹੋ ਜਾਂਦੀ ਹੈ ਜਦੋਂ ਸਰਕਾਰ ਦੇ ਵੱਲੋਂ, ਦਿੱਲੀ ਪੁਲਿਸ ਦੇ ਵੱਲੋਂ ਆਮ ਜਨਤਾ ਦੇ ਨਾਲ ਗੈਰ ਮਨੁੱਖੀ ਤਸ਼ੱਦਦ ਕੀਤੀ ਜਾਂਦੀ ਹੈ। ਇਹਨਾਂ ਦੇ ਬਾਰੇ ਗੱਲਬਾਤ ਕਰਾਂਗੇ, ਵਿਚਾਰ ਚਰਚਾ ਕਰਾਂਗੇ। ਸਾਡੇ ਨਾਲ ਮੌਜੂਦ ਨੇ ਵਰਿੰਦਰ ਜੀ। ਵਰਿੰਦਰ ਜੀ, ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਸ਼ੁਕਰੀਆ ਬੀਬਾ ਜੀ।
ਵਰਿੰਦਰ ਜੀ, ਕੱਲ ਜਿਵੇਂ ਬਾਰਡਰ ਤੇ ਸੰਵਿਧਾਨ ਬਚਾਓ ਦਿਹਾੜਾ ਮਨਾਇਆ ਗਿਆ, ਬਾਰਡਰਾਂ ਤੇ ਇੰਨੇ ਦਿਹਾੜੇ ਮਨਾਏ ਗਏ, ਲਗਾਤਾਰ ਵਿਰੋਧ ਵੀ ਕੀਤਾ ਗਿਆ, ਲੇਕਿਨ ਫਿਰ ਵੀ ਸਰਕਾਰ ਜਿਹੜੀ ਹੈ ਉਹ ਸੁੱਤੀ ਕਿਉਂ ਪਈ ਹੈ?
ਦੇਖੋ, ਬਿਲਕੁਲ ਤੁਹਾਡੀ ਗੱਲ ਠੀਕ ਹੈ ਕਿ ਜਦੋਂ ਦਾ ਕਿਸਾਨ ਅੰਦੋਲਨ ਸ਼ੁਰੂ ਹੋਇਆ, ਬਹੁਤ ਸਾਰੇ ਦਿਹਾੜੇ ਮਨਾਏ ਗਏ, ਬਹੁਤ ਸਾਰੀਆਂ ਚੀਜ਼ਾਂ ਅੰਦੋਲਨ ਛੇੜੇ ਗਏ, ਬਾਵਜੂਦ ਇਸ ਦੀ ਸਰਕਾਰ ਜਿਹੜੀ ਉਹ ਟਸ ਤੋਂ ਮਸ ਨਹੀਂ ਹੋ ਰਹੀ।
ਨਹੀਂ ਹੋ ਰਹੀ, ਬਿਲਕੁਲ।
ਦੇਖੋ, ਕੱਲ ਵੀ ਬਾਬਾ ਸਾਹਿਬ ਬੀ ਆਰ ਅੰਬੇਦਕਰ ਸਾਹਿਬ ਦਾ ਦੀ ਜਯੰਤੀ ਸੀਗੀ, ਤੇ ਉਸ ਵਿੱਚ ਉਸ ਦੇ ਦੌਰਾਨ ਕੱਲ ਬੀਤੇ ਦਿਨੀ ਸੰਵਿਧਾਨ ਬਚਾਓ ਦਿਹਾੜਾ ਜਿਹੜਾ ਉਹ ਮਨਾਇਆ ਗਿਆ, ਕਿਸਾਨ ਬਹੁਜਨ ਏਕਤਾ ਦਿਹਾੜਾ ਵੀ ਮਨਾਇਆ ਗਿਆ ਉਸ ਦਿਨ।
ਜੀ ਜੀ
ਤੇ ਕਿਸਾਨ ਜਿਹੜੇ ਦਿੱਲੀ ਦੀਆਂ ਬਰੂਹਾਂ ਤੇ ਬੈਠੇ ਨੇ, ਉਹਨਾਂ ਦਾ ਕਹਿਣਾ, ਕਿਸਾਨ ਆਗੂਆਂ ਦਾ ਕਹਿਣਾ ਕਿ ਮੌਜੂਦਾ ਸਰਕਾਰ ਤੇ ਆਰ ਐਸ ਐਸ ਬੀਜੇਪੀ ਜਿਹੜੀ ਹੈਗੀ ਹੈ ਉਹ ਸੰਵਿਧਾਨ 'ਚ ਸੋਧ ਕਰਨ ਦੇ ਨਾਂ ਤੇ ਬਹੁਤ ਸਾਰੀਆਂ ਹੇਰਾਫੇਰੀਆਂ ਕਰ ਰਹੀ ਹੈ।
ਜੀ ਜੀ ਜੀ
ਤੇ ਜਿਹੜਾ ਉਹਨਾਂ ਨੇ ਕਿਹਾ ਕਿ ਖੇਤੀ ਜਿਹੜੀ ਹੈ ਉਹ ਸੂਬੇ ਦਾ ਵਿਸ਼ਾ ਹੈ ਤੇ ਜਿਹੜਾ ਕੇਂਦਰ ਹੈ ਉਹ ਗੈਰ ਸੰਵਿਧਾਨਿਕ ਢੰਗ ਦੇ ਨਾਲ ਦਖਲਅੰਦਾਜ਼ੀ ਕਰ ਰਿਹਾ ਹੈ।
ਜੀ
ਜਿਵੇਂ ਕਿ ਕਰੋਨਾ ਦਾ ਸਮਾਂ ਸੀਗਾ ਪਿਛਲੇ ਸਾਲ, ਬਿਨਾਂ ਕਿਸੇ ਗੱਲਬਾਤ ਦੇ, ਬਿਨਾਂ ਕਿਸੇ ਮੰਗ ਦੇ, ਮਤਲਬ ਕਿ ਜਿਹੜੇ ਕਾਨੂੰਨ ਜਿਹੜਾ ਲਿਆ ਗਿਆ ਬਿੱਲ ਇਹਨਾਂ ਨੇ ਪੇਸ਼ ਕਰ ਦਿੱਤਾ ਤੇ ਇਹ ਜਿਹੜਾ ਕਾਨੂੰਨ ਹੈ ਉਹ ਥੋਪਿਆ ਗਿਆ ਕਿਸਾਨਾਂ ਦੇ ਉੱਤੇ। ਦੇਖੋ, ਜਿਹੜੀ ਕੇਂਦਰ ਸਰਕਾਰ ਹੈ, ਹੁਣ ਕਿਸਾਨ ਜਿਹੜੇ ਨੇ, ਜੋ ਕਿਸਾਨ ਮੰਗ ਰਹੇ ਨੇ, ਜੋ ਡਿਮਾਂਡ ਹੈ ਕਿਸਾਨਾਂ ਦੀ, ਉਹ ਪੂਰੀ ਨਹੀਂ ਕਰ ਰਹੇ। ਹੁਣ ਇਹ ਕਹਿ ਰਹੀ ਕੇਂਦਰ ਸਰਕਾਰ ਕਹਿ ਰਹੀ ਹੈ ਜੀ ਇਹ ਤੁਹਾਡੇ ਜਿਹੜੇ ਕਾਨੂੰਨ ਨੇ ਇਹ ਤੁਹਾਡੀ ਆਮਦਨ ਕਈ ਗੁਣਾ ਕਰ ਦੇਣਗੇ। ਹੁਣ ਕਿਸਾਨ ਕਹਿ ਰਹੇ ਨੇ ਕਿ ਨਹੀਂ ਭਾਈ, ਸਾਨੂੰ ਐਮ ਐਸ ਪੀ ਦੇ ਉੱਤੇ ਗਰੰਟੀ ਦਿਓ।
ਜੀ ਬਿਲਕੁਲ।
ਕੇਂਦਰ ਸਰਕਾਰ ਕਹਿ ਰਹੀ ਹੈ ਨਹੀਂ ਦੇਣੀ। ਕਿਸਾਨ ਕਹਿ ਰਹੇ ਨੇ ਵੀ ਤਿੰਨੇ ਖੇਤੀ ਕਾਨੂੰਨ ਰੱਦ ਕਰੋ, ਉਹ ਕਹਿੰਦੇ ਜੀ ਨਹੀਂ ਕਰਨੇ।
ਜੀ
ਹੁਣ ਕਿਸਾਨ ਕਹਿ ਰਹੇ ਨੇ ਕਿ ਭਾਈ ਹੁਣ ਜਿੱਦਾਂ ਇਹਨਾਂ ਨੇ ਕਿਹਾ ਕਿ ਜਿਹੜੀ ਫਸਲ ਦੀ ਜਿਹੜੀ ਅਦਾਇਗੀ ਹੈ ਉਹ ਕੇਂਦਰ ਸਰਕਾਰ ਕਹਿੰਦੀ ਵੀ ਖਾਤਿਆਂ 'ਚ ਪਾਵਾਂਗੇ ਜੀ ਅਸੀਂ।
ਜੀ ਜੀ
ਕਿਸਾਨ ਕਹਿ ਰਹੇ ਆ ਵੀ ਸਾਡੀ ਜਿਹੜੇ ਇੰਨੇ ਲੰਮੇ ਸਮੇਂ ਤੋਂ ਸਾਡਾ ਔਰ ਕਿਸਾਨਾਂ ਦਾ ਤੇ ਆੜ੍ਹਤਿਆਂ ਜਿਹੜਾ ਨੌ ਮਾਸ ਦਾ ਰਿਸ਼ਤਾ ਹੈ, ਸਾਨੂੰ ਉਹ ਠੀਕ ਹੈ, ਸਾਨੂੰ ਨਹੀਂ ਚਾਹੀਦਾ।
ਜੀ ਜੀ
ਪਰ ਜਿਹੜੀ ਹੁਣ ਇਹ ਵੱਡਾ ਬੜਾ ਵੱਡਾ ਬਿਆਨ ਆਇਆ ਹੈ ਕਿ ਜਿਹੜੀ ਕੇਂਦਰ ਸਰਕਾਰ ਉਹ ਕਹਿ ਰਹੀ ਹੈ, ਕਹਿੰਦੇ ਜਿਹੜੀ ਖਰੀਦ ਤੇ ਪੰਜਾਬ ਸਰਕਾਰ ਆਪਣੇ ਥਰੂ ਕਰੂਗੀ ਡਾਇਰੈਕਟਲੀ, ਉਹਦੀ ਆਪਣੇ ਤਰੀਕੇ ਨਾਲ ਉਹ ਪੇਮੈਂਟ ਕਰੇ ਕਿਸਾਨਾਂ ਨੂੰ, ਉਹ ਚਾਹੇ ਖਾਤਿਆਂ 'ਚ ਪਾਵੇ, ਚਾਹੇ ਸਿੱਧੀ ਕਿਸਾਨਾਂ ਨੂੰ ਦੇਵੇ, ਉਹ ਉਹਨਾਂ ਦਾ ਵਿਸ਼ਾ।
ਜੀ। ਜੀ।
ਪਰ ਜਿਹੜੀ ਅਸੀਂ ਆਪਣੀਆਂ ਸੈਂਟਰਲ ਏਜੰਸੀਜ਼ ਤੋਂ ਖਰੀਦ ਹੋਊਗੀ ਜਿਹੜੀ, ਉਹਦੀ ਜਿਹੜੀ ਪੇਮੈਂਟ ਹੈਗੀ ਹੈ ਉਹ ਅਸੀਂ ਡਾਇਰੈਕਟਲੀ ਜਿਹੜੀ ਉਹ ਖਾਤੇ 'ਚ ਕਿਸਾਨਾਂ ਦੇ ਪਾਵਾਂਗੇ।
ਜੀ।
ਮਤਲਬ ਜਿੱਦਾਂ ਐਫ ਸੀ ਆਈ ਹੈ, ਕੇਂਦਰ ਸਰਕਾਰ ਦੀ ਜਿਹੜੀ ਏਜੰਸੀ ਹੈ, ਉਹਦੇ ਥਰੂ ਜਿਹੜੀ ਖਰੀਦ ਹੋਊਗੀ ਕਿਸਾਨਾਂ ਦੀ, ਹੈ ਨਾ, ਉਹਦੀ ਪੇਮੈਂਟ ਜਿਹੜੀ ਆ ਉਹ ਕਹਿੰਦੇ ਇਦਾਂ।
ਜੀ। ਜੀ। ਜੀ।
ਹੁਣ ਕੇਂਦਰ ਸਰਕਾਰ ਇਹ ਕਹਿ ਰਹੀ ਹੈ ਕਿ ਜੀ ਸਾਡਾ ਜੀ ਮਾਈਕਰੋਸਾਫਟ ਦੇ ਨਾਲ ਗੱਲਬਾਤ ਚੱਲ ਰਹੀ ਹੈ, ਸਮਝੌਤਾ ਹੋ ਰਿਹਾ ਹੈ, ਅਸੀਂ ਡਿਜੀਟਲਾਈਜੇਸ਼ਨ ਕਰ ਰਹੇ ਹਾਂ, ਮਾਡਰਨਾਈਜੇਸ਼ਨ ਕਰ ਰਹੇ ਹਾਂ ਜੀ ਖੇਤੀ ਦੀ।
ਜੀ। ਜੀ।
ਦੇਖੋ, ਜਿਹੜੀਆਂ ਚੀਜ਼ਾਂ ਪੋਸੀਬਲ ਨਹੀਂ ਹੈਗੀਆਂ, ਜਿਹੜੀਆਂ ਕਿ ਦੇਖੋ ਪ੍ਰਾਇਓਰਟੀ ਕੀ ਹੈ, ਪਹਿਲ ਕੀ ਹੈਗੀ ਹੈ, ਉਸ ਚੀਜ਼ ਨੂੰ ਦੇਖਣਾ ਚਾਹੀਦਾ ਹੈ ਕਿਸਾਨਾਂ ਨੂੰ, ਆਪਣੇ ਕੇਂਦਰ ਸਰਕਾਰ ਨੂੰ, ਔਰ ਕਿਸਾਨਾਂ ਦੀ ਜਿਹੜੀ ਮੰਗ ਹੈ ਉਹ ਮੰਗ ਲੈਣੀ ਚਾਹੀਦੀ ਹੈ।
ਜੀ।
ਇਸੇ ਉਹਦਾ ਮਤਲਬ ਦੇਖੋ, ਜਿੰਨੇ ਵੀ ਹਰਿਆਣਾ ਦੇ ਵਿੱਚ ਵੀ ਜਿੰਨੇ ਸਮਾਗਮ ਹੋਏ ਨੇ ਬੀਜੇਪੀ ਦੇ, ਜੇਜੇਪੀ ਦੇ, ਤੇ ਸਮਾਗਮਾਂ ਦਾ ਜਿਹੜੇ ਵਿਰੋਧ ਦਾ ਸੱਦਾ ਦਿੱਤਾ ਸੀ ਕਿਸਾਨਾਂ ਦੇ ਬਾਵਜੂਦ ਇਸ ਦੇ ਜਿਹੜੇ ਬੀਜੇਪੀ ਦੇ, ਜੇਜੇਪੀ ਦੇ ਜਿਹੜੇ ਹੈਗੇ ਨੇ ਆਗੂ, ਉਹਨਾਂ ਨੇ ਇਸ ਦੌਰਾਨ ਕੱਲ ਬੀਤੇ ਦਿਨੀ ਜੋ ਆਪਣੇ ਬਾਬਾ ਸਾਹਿਬ ਦੀ ਜਯੰਤੀ ਸੀ, ਇਸ ਤੇ ਸਮਾਗਮ ਕੀਤੇ ਨੇ, ਜਿਨ੍ਹਾਂ ਦਾ ਕਿਸਾਨਾਂ ਨੇ ਵਿਰੋਧ ਵੀ ਕੀਤਾ।
ਜੀ।
ਸੋ ਕਿਸਾਨਾਂ ਦਾ ਜਿਹੜਾ ਵਿਰੋਧ ਹੈ ਉਹ ਜਾਰੀ ਹੈ। ਤੋ ਜਿਹੜੀ ਕੇਂਦਰ ਸਰਕਾਰ ਹੈ ਉਹ ਆਪਣੇ ਅੜੀਅਲ ਰਵੱਈਏ ਨੂੰ ਲੈ ਕੇ ਅੜੀ ਹੋਈ ਹੈ। ਬਿਲਕੁਲ ਜਿੱਦਾਂ ਤੁਸੀਂ ਕਿਹਾ ਕਿ ਟਸ ਤੋਂ ਮਸ ਨਹੀਂ ਹੋ ਰਹੀ, ਕੇਂਦਰ ਸਰਕਾਰ ਬਿਲਕੁਲ ਉੱਥੇ ਹੀ ਖੜੀ ਹੋਈ ਹੈ।
ਬਿਲਕੁਲ। ਵਿੰਦਰ ਜੀ, ਤਾਂ ਗੱਲ ਸੀਗੀ ਕਿ ਚਲੋ ਠੀਕ ਹੈ, ਕਿਸਾਨ ਦਾ ਜਿਹੜਾ ਸਰਕਾਰ ਹੈਗੀ ਹੈ ਉਹ ਆਪਣੇ ਅੜੀਅਲ ਰਵੱਈਏ ਤੇ ਅੜੀ ਪਈ ਹੈ, ਕਿਸਾਨ ਇੰਨਾ ਵਿਰੋਧ ਕਰ ਰਹੇ ਨੇ, ਦਿਹਾੜੇ ਵੀ ਮਨਾ ਰਹੇ ਨੇ, ਠੀਕ ਹੈ, ਲੇਕਿਨ ਸਰਕਾਰ ਫਿਰ ਵੀ ਸੁੱਤੀ ਪਈ ਹੈ, ਕੋਈ ਐਕਸ਼ਨ ਨਹੀਂ ਲੈ ਰਹੀ। ਉੱਥੇ ਹੀ ਗੱਲ ਕਰੀਏ ਕਿਸਾਨ ਆਗੂ ਰਕੇਸ਼ ਟਿਕੈਤ ਦੀ, ਜਿਵੇਂ ਕਿ ਪਹਿਲਾਂ ਉਹਨਾਂ ਤੇ ਹਮਲਾ ਹੋਇਆ ਸੀਗਾ ਤੇ ਹੁਣ ਉਹਨਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਆ ਰਹੀਆਂ ਨੇ।
ਦੇਖੋ, ਤੁਹਾਨੂੰ ਪਹਿਲਾਂ ਵੀ ਪਤਾ ਹੈ ਵੀ ਅਲਵਰ ਦੇ ਵਿੱਚ ਵੀ ਉਹਨਾਂ ਤੇ ਇੱਕ ਹਮਲਾ ਹੋਇਆ ਸੀ, ਉਹ ਬੜੀ ਮੁਸ਼ਕਲ ਬਚੇ ਸੀ, ਕਾਰ 'ਚ ਨਹੀਂ ਸੀ, ਔਰ ਕਈ ਧਮਕੀਆਂ ਵੀ ਆਈਆਂ ਉਹਨਾਂ ਨੂੰ, ਹਨਾ।
ਜੀ।
ਤੇ ਹੁਣ ਵੀ ਜਿਹੜੀ ਉਹਨਾਂ ਨੂੰ WhatsApp ਤੇ ਨਾ ਉਹਨਾਂ ਦੇ ਜਿਹੜੇ ਭਾਰਤੀ ਕਿਸਾਨ ਯੂਨੀਅਨ ਦੇ ਉਹਨਾਂ ਦੇ ਜਿਹੜੇ ਮੈਂਬਰ ਨੇ ਵਿਪਨ ਕੁਮਾਰ ਜਿਹੜੇ ਨੇ, ਉਹਨਾਂ ਨੇ ਦੱਸਿਆ ਕਿ ਉਹਨਾਂ ਦੇ WhatsApp ਕਾਲ ਦੇ ਮਤਲਬ WhatsApp ਕਾਲ ਤੇ ਉਹਨਾਂ ਨੂੰ ਕਈ ਵਾਰੀ ਧਮਕੀਆਂ ਵੀ ਜਿਹੜੀਆਂ ਆ ਰਹੀਆਂ ਨੇ, ਸੁਨੇਹੇ ਆ ਰਹੇ ਨੇ ਧਮਕੀਆਂ ਵਾਲੇ। ਤੇ ਉਹ ਦੇਖੋ, ਉਸ ਦੇ ਤਹਿਤ ਇਹਨਾਂ ਨੇ ਕੌਸ਼ਾਂਬੀ, ਗਾਜ਼ੀਆਬਾਦ ਜਿਹੜਾ ਕੌਸ਼ਾਂਬੀ ਥਾਣਾ, ਉਹਦੇ I T act ਦੇ ਤਹਿਤ ਉਹਦੇ ਵਿੱਚ ਜਿਹੜੀ ਇਹਨੇ ਕੌਸ਼ਾਂਬੀ ਥਾਣੇ ਦੇ ਵਿੱਚ ਮਾਮਲਾ ਵੀ ਦਰਜ ਕਰਾਇਆ। ਸੋ ਇਹ ਚੀਜ਼ਾਂ ਤੇ ਹੈ ਹੀ ਹੈ ਜਦੋਂ ਕਿਉਂਕਿ ਕਿਸਾਨ ਆਗੂ ਨੇ ਰਕੇਸ਼ ਟਿਕੈਤ ਬੜਾ ਵੱਡਾ ਨਾਮ ਬਣ ਚੁੱਕੇ ਨੇ ਔਰ ਮੰਗ ਤੇ ਅੜੇ ਹੋਏ ਨੇ ਕਿ ਕਿਸਾਨਾਂ ਉਹ ਸਿਰਫ ਆਪਣੇ ਵਾਸਤੇ ਨਹੀਂ, ਪੂਰੇ ਮੁਲਕ ਵਾਸਤੇ ਲੱਗੇ ਹੋਏ ਨੇ।
ਜੀ।
ਸੋ ਇਸ ਦੇ ਉੱਤੇ ਜਿਹੜੀ ਚੀਜ਼ ਹੈ ਬੜੀ ਮੰਦਭਾਗੀ ਹੈ। ਦੇਖੋ, ਬਹੁਤ ਸਾਰੀਆਂ ਤਾਕਤਾਂ ਜਿਹੜੀਆਂ ਨੇ ਉਹ ਨਹੀਂ ਚਾਹੁੰਦੀਆਂ ਕਿ ਕਿਸਾਨ ਜਿਹੜੇ ਆਪਣੇ ਅੰਦੋਲਨ ਦੇ ਵਿੱਚ ਸਫਲ ਹੋਣ, ਤੇ ਉਹਨਾਂ ਨੂੰ ਰੋਕਣ ਦੇ ਵਾਸਤੇ ਇਹਦੇ ਇਹਨਾਂ ਦੇ ਪਿੱਛੇ ਕੀ ਹੈ, ਸਭ ਨੂੰ ਪਤਾ ਹੈ ਵੀ ਇਹਨਾਂ ਦੇ ਜਿਹੜੇ ਇਹੋ ਜਿਹੇ ਲੋਕ ਨੇ, ਇਹ ਜੋ ਧਮਕੀਆਂ ਦੇ ਰਹੇ ਨੇ, ਇਹਨਾਂ ਦੇ ਪਿੱਛੇ ਕੌਣ ਹੈ।
ਜੀ।
ਸੋ ਇਹ ਨਹੀਂ ਚਾਹੁੰਦੇ ਵੀ ਕਿਸਾਨ ਅੰਦੋਲਨ ਹੈ ਜਿਹੜਾ ਉਹ ਕਾਮਯਾਬ ਹੋਵੇ, ਕੋਈ ਨਾ ਕੋਈ ਗੜਬੜੀ ਪੈਦਾ ਕਰਨਾ ਇਹਨਾਂ ਦੀ ਮਨਸ਼ਾ ਰਹਿੰਦੀ ਹੈ।
ਜੀ ਅਵਿੰਦਰ ਜੀ, ਮੁੰਡੀ ਸਿਧਾਣਾ ਤੇ ਦਿੱਲੀ ਪੁਲਿਸ ਦੇ ਵੱਲੋਂ ਗੈਰ ਮਨੁੱਖੀ ਤਸ਼ੱਦਦ ਕੀਤੀ ਜਾ ਰਹੀ ਹੈ, ਜਿਸ ਦੇ ਚੱਲਦੇ ਜਮਹੂਰੀ ਅਧਿਕਾਰ ਸਭਾ ਨੇ ਜਾਂਚ ਰਿਪੋਰਟ ਪੇਸ਼ ਕੀਤੀ ਹੈ।
ਜੀ। ਜੀ।
ਕੀ ਕਹਿਣਾ ਚਾਹੋਗੇ?
ਦੇਖੋ, ਲੱਖਾ ਸਿਧਾਣਾ ਦਾ ਚਾਚੇ ਦਾ ਮੁੰਡਾ ਮੁੰਡੀ ਸਿਧਾਣਾ ਇਹ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਕਾਨੂੰਨ ਦੀ ਪੜ੍ਹਾਈ ਕਰ ਰਿਹਾ ਤੇ ਉਹ ਪਟਿਆਲਾ ਜਦੋਂ ਗਿਆ ਤੇ ਪਹਿਲਾਂ ਵੀ ਮੈਂ ਜ਼ਿਕਰ ਕੀਤਾ ਕਿ ਦੋ ਜਾਣੇ ਸੀ ਤੇ ਉਹਨਾਂ ਨੂੰ ਦਿੱਲੀ ਪੁਲਿਸ ਨੇ ਰਸਤੇ ਚੋਂ ਹੀ
ਜੀ, ਜੀ ਜੀ। ਜੀ
ਫੜ ਕੇ ਤੇ ਗੱਡੀ 'ਚ ਪਾ ਕੇ ਉੱਤੇ ਗੈਰ ਮਨੁੱਖੀ ਤਸ਼ੱਦਦ ਕੀਤੀ ਔਰ ਲੈ ਗਏ ਕਾਰ 'ਚ ਬਿਠਾ ਕੇ।
ਜੀ ਜੀ।
ਸੋ ਕਾਫੀ ਪਹਿਲਾਂ ਵੀ ਉਹ ਬਿਮਾਰ ਸੀਗਾ ਖੈਰ ਉਹ ਟੌਰਚਰ ਕਰਨ ਤੋਂ ਬਾਅਦ ਉਹਨੂੰ ਛੱਡਤਾ ਦਿੱਲੀ ਪੁਲਿਸ ਨੇ।
ਜੀ। ਜੀ।
ਜਿਹੜੀ ਜਮਹੂਰੀ ਅਧਿਕਾਰ ਸਭਾ ਬਠਿੰਡਾ ਇਕਾਈ ਦੇ ਜਿਹੜੇ ਆਗੂ ਨੇ ਬੱਗਾ ਸਿੰਘ ਹੋਰੀ, ਉਹਨਾਂ ਨਾਲ ਵੀ ਮੇਰੀ ਗੱਲ ਹੋਈ ਹੈ।
ਜੀ ਜੀ।
ਉਹਨਾਂ ਨੇ ਇੱਕ ਰਿਪੋਰਟ ਪੇਸ਼ ਕੀਤੀ ਜਿਹਦੇ 'ਚ ਉਹਨਾਂ ਨੇ ਜ਼ਿਕਰ ਕੀਤਾ ਕਿ ਇਹਦੇ ਜਿਹੜਾ ਮੁੰਡੀ ਸਿਧਾਣਾ ਇਹਦੇ ਉੱਤੇ ਗੈਰ ਮਨੁੱਖੀ ਤਸ਼ੱਦਦ ਕੀਤੀ ਗਈ ਹੈ, ਇਹਦੇ ਮਤਲਬ ਕਿ ਅਣਮਨੁੱਖੀ ਢੰਗ ਦੇ ਨਾਲ ਇਹਦੇ ਸਰੀਰ ਦੇ ਅੰਦਰ ਜਿਹੜੀ ਹੈਗੀ ਆ ਉਹ ਲੱਕੜ ਦੀ ਜਿਹੜੀ ਚੀਜ਼ ਹੈ ਕੋਈ ਅੰਦਰ ਵਾੜੀ ਹੈਗੀ ਹੈ, ਉਹਦੇ ਨਾਲ ਉਹਦੇ ਨੂੰ ਸੱਟ ਵੀ ਅੰਦਰਲੇ ਜਿਹੜੇ ਅੰਗ ਨੇ ਉਹਨਾਂ ਨੂੰ ਸੱਟ ਵੀ ਲੱਗੀ ਹੈ, ਜਿਹਦੀ ਰਿਪੋਰਟ ਜਿਹੜੀ ਹੈਗੀ ਹੈ ਉਹ ਇਹਨਾਂ ਨੇ ਮਤਲਬ ਕਿ ਮੈਡੀਕਲ ਰਿਪੋਰਟ ਦੇ ਵਿੱਚ ਵੀ ਚੀਜ਼ਾਂ ਆਈ ਹੈ ਔਰ ਬਹੁਤ ਸਾਰੇ ਮੈਡੀਕਲ ਜਿਹੜੀਆਂ ਟੈਸਟ ਵਗੈਰਾ ਉਹ ਕਰਵਾ ਵੀ ਰਹੇ ਨੇ। ਉਹਨਾਂ ਨਾਲ ਕੀ ਗੱਲਬਾਤ ਹੋਈ ਹੈ ਜਿਹੜੇ ਮਨੁੱਖੀ ਅਧਿਕਾਰ ਸਭਾ ਦੇ ਜਿਹੜੇ ਹੈਗੇ ਨੇ ਪ੍ਰਧਾਨ ਬੱਗਾ ਸਿੰਘ ਜੀ, ਆਓ ਪਹਿਲਾਂ ਉਹਨਾਂ ਨਾਲ ਆਪਾਂ ਤੁਹਾਨੂੰ ਗੱਲ ਸੁਣਾਉਂਦੇ ਹਾਂ ਦਰਸ਼ਕਾਂ ਨੂੰ ਵੀ।
ਬਿਲਕੁਲ।
ਬੱਗਾ ਸਿੰਘ ਜੀ, ਜਿਹੜੇ ਤੁਸੀਂ ਹੁਣੇ ਇੱਕ ਜਾਂਚ ਰਿਪੋਰਟ ਪੇਸ਼ ਕੀਤੀ ਹੈ ਮੁੰਡੀ ਸਿਧਾਣਾ ਨੂੰ ਲੈ ਕੇ, ਉਹ ਕਿਸ ਆਧਾਰ ਤੇ ਤੁਸੀਂ ਪੇਸ਼ ਕੀਤੀ ਹੈ?
ਉਹ ਅਖਬਾਰਾਂ 'ਚ ਖਬਰਾਂ ਆ ਗਈਆਂ ਸੀ ਜੀ। ਉਸ ਅਖਬਾਰਾਂ ਦੀਆਂ ਖਬਰਾਂ ਨੂੰ ਪੜ੍ਹ ਕੇ ਤੇ ਸਾਨੂੰ ਇਹ ਲੱਗਿਆ ਵੀ ਸਾਡੇ ਜ਼ਿਲ੍ਹੇ ਦੇ ਵਿੱਚ ਇਹ ਕੁਛ ਹੈ ਵਾਪਰਿਆ ਕਿਉਂਕਿ ਸਾਡੀ ਜਮਹੂਰੀ ਅਧਿਕਾਰ ਸਭਾ ਪੰਜਾਬ ਸਾਰੇ ਜ਼ਿਲ੍ਹਿਆਂ ਦੇ ਵਿੱਚ ਯੂਨਿਟ ਹੈਗੇ ਨੇ, ਉਹ ਕਿੱਥੇ ਜਾਬਤਿਆਂ ਹੁੰਦੀਆਂ ਉੱਥੇ ਜਾਂਦੀ ਹੈ।
ਜੀ,
ਅਸੀਂ ਇੱਕ ਮੈਂਬਰੀ ਕਮੇਟੀ ਬਣਾ ਲਈ ਤੇ ਅਸੀਂ ਸਿਵਲ ਹਸਪੀਟਲ 'ਚ ਗਏ ਉਹਨੂੰ ਮੁੰਡੇ ਨੂੰ ਮਿਲੇ, ਉਸ ਨੂੰ ਉਸ ਤੋਂ ਡਿਟੇਲ ਪੁੱਛਿਆ।
ਜੀ, ਜੀ,
ਫਿਰ ਉੱਥੇ ਜਿਹੜਾ ਸੀਗਾ ਇੱਕ ਅਧਿਕਾਰੀ ਆਇਆ ਸੀਗਾ ਪੁਲਿਸ ਦਾ ਉੱਥੋਂ ਪਟਿਆਲੇ ਤੋਂ ਉਹ ਉਹ ਤੋਂ ਪੁੱਛਿਆ ਵੀ ਤੁਹਾਨੂੰ ਭਾਈ ਇਤਲਾਹ ਦਿੱਤੀ ਉਹਨਾਂ ਨੇ ਕਿ ਨਹੀਂ ਦਿੱਤੀ।
ਜੀ,
ਐਮ ਐਲ ਆਰ ਦੇਖੀ ਫਿਰ ਜਿਹੜੀ ਉੱਥੇ ਸੀਗੀ, ਫਿਰ ਸਕਰੀਨ ਸ਼ਾਟ ਸੀਗਾ ਦਿੱਲੀ ਪੁਲਿਸ ਦਾ, ਉਹ ਦੇਖਿਆ। ਇਹ ਸਾਰੇ ਕੁਝ ਜਿਹੜੇ ਡਾਕੂਮੈਂਟ ਮਿਲੇ, ਉਹ ਸਾਰੇ ਲਿਖਤੀ ਸਾਡੇ ਕੋਲ ਸਬੂਤ ਨੇ। ਉਹਦੀ ਸਟੇਟਮੈਂਟ ਵੀ ਜਿਹੜੀ ਹੈਗੀ ਹੈ ਗੁਰਦੀਪ ਦੀ
ਜੀ,
ਉਹ ਸਾਡੇ ਕੋਲੇ ਨੇ। ਉਹ ਸਰਾਸਰ ਸਰ ਜਿਹੜੀ ਉਹਨਾਂ ਨੇ ਧੱਕਾ ਕੀਤਾ ਕਿ ਇੱਥੋਂ ਦੀ ਇਹ ਦਿੱਲੀ ਦੀ ਪੁਲਿਸ ਇੱਥੇ ਆਉਂਦੀ ਹੈ ਤਾਂ ਘੱਟੋ ਘੱਟ ਇੱਥੇ ਇਨਫਾਰਮ ਤਾਂ ਕਰੇ ਵੀ ਆਹ ਬੰਦਾ ਸਾਨੂੰ ਚਾਹੀਦਾ ਇਸ ਕੇਸ ਚਾਹੀਦਾ, ਜਾਂ ਉਹਦੇ ਮਾਂ ਪਿਓ ਨੂੰ ਅਗਲਾ ਦੱਸੇ ਜਾਂ ਆਂਢ ਗੁਆਂਢ ਨੂੰ ਦੱਸੇ, ਕੋਈ ਸੁਪਰੀਮ ਕੋਰਟ ਦੀਆਂ ਜਿਹੜੀਆਂ ਹਦਾਇਤਾਂ ਨੂੰ ਉਹ ਤਾਂ ਪਾਲਣ ਕਰੇ ਜਦੋਂ ਗ੍ਰਿਫਤਾਰ ਕਰਨ ਦੇ।
ਜੀ, ਹੂੰ ਹੂੰ
ਉਹ ਸੁਪਰੀਮ ਕੋਰਟ ਦੀਆਂ ਹਦਾਇਤਾਂ ਦੀ ਵੀ ਨਹੀਂ ਉਹਨਾਂ ਨੇ ਪਾਲਣਾ ਕੀਤੀ ਤੇ ਉਹ ਲੈ ਗਏ ਨੇ। ਪੰਜ ਛੇ ਘੰਟੇ ਉਹਨੂੰ ਕਿਤੇ ਲੈ ਜਾ ਕੇ ਉੱਥੇ ਟੌਰਚਰ ਵੀ ਕਰਦੇ ਰਹੇ ਨੇ। ਉਹਦੇ ਸਿਰ ਸੁਰ 'ਚ ਵੀ ਮੁੱਕੀਆਂ ਮਾਰੀਆਂ, ਉਹਦੀਆਂ ਅੱਖਾਂ ਵੀ ਬੰਨ੍ਹਤੀਆਂ, ਫਿਰ ਉਹਦੇ ਨਾਲ ਮਤਲਬ ਇਹੋ ਜਿਹਾ ਸਲੂਕ ਕਰਕੇ ਫਿਰ ਬੱਸ ਤੇ ਚੜਾ ਕੇ ਉਹ ਮਤਲਬ ਤੇ ਇੱਥੇ ਆ ਕੇ ਕਿਤੇ ਪੰਚਾਇਤ ਨੇ ਇੱਥੇ ਦਾਖਲ ਕਰਵਾਤਾ ਬਠਿੰਡੇ ਸਿਵਲ ਹਸਪੀਟਲ ਦੇ ਵਿੱਚ। ਤਾਂ ਉਹ ਅਸੀਂ ਉਹੋ ਜਿਹੀ ਹਾਲਤ ਦੇ ਵਿੱਚ ਹੀ ਮਿਲੇ ਸਾਂ, ਉਹ ਤੋਂ ਤੁਰਿਆ ਨਹੀਂ ਜਾ ਰਿਹਾ ਸੀ ਉਹਨੂੰ, ਉਹਦੇ ਸਾਥੀ ਸੀ ਚੱਕ ਕੇ ਕਰਾ ਕੇ ਲਿਆਉਂਦੇ ਸੀਗੇ ਉਹ।
ਜੀ ਜੀ ਬੱਗਾ ਸਿੰਘ ਜੀ, ਤੁਸੀਂ ਉਸ ਰਿਪੋਰਟ ਦੇ ਵਿੱਚ ਇਹ ਵੀ ਚੀਜ਼ ਮਤਲਬ ਕਿ ਜ਼ਿਕਰ ਕੀਤਾ ਹੈਗਾ ਕਿ ਇਹਦੇ ਜਿਹੜੇ ਗੁਪਤ ਅੰਗ ਦੇ ਵਿੱਚ ਉਹਦੇ ਨਾਲ ਉਹ ਮਤਲਬ ਕਿ ਜਿਹੜੀ ਇੱਕ ਅਣਮਨੁੱਖੀ ਜਿਹੜਾ ਤਸ਼ੱਦਦ ਕੀਤੀ ਗਈ ਸੀ ਉਹਦੇ ਨਾਲ,
ਹਾਂਜੀ ਹਾਂਜੀ ਹਾਂਜੀ, ਉਹ ਉਹ ਮੁੰਡੇ ਨੇ ਦੱਸਿਆ ਜੀ, ਇਹ ਉਸ ਮੁੰਡੇ ਨੇ ਦੱਸਣ ਦੇ ਸੀ ਵੀ ਮੇਰੇ ਨਾ ਮੇਰੀਆਂ ਚੀਕਾਂ ਨਿਕਲ ਗਈਆਂ, ਉਹਨੂੰ ਅਲਸਰ ਸੀਗੀ ਪਹਿਲਾਂ ਤੇ ਉਹ ਅਲਸਰਾਈਟਸ ਜੇ ਇਹੋ ਜਿਹਾ ਹੁੰਦਾ ਕੁਝ ਜਾਂਦਾ ਤਾਂ ਉਹ ਉਦੋਂ ਵੀ ਬੁਰਾ ਹਾਲ ਹੁੰਦਾ ਅਸਲ ਦੇ ਵਿੱਚ ਉਹ ਉਹਦੇ ਕਹਿਣ ਤੇ ਹੀ ਸੀਗਾ ਸੀ, ਉਹਦੇ ਦੱਸਣ ਤੇ ਜੋ ਕੁਝ ਉਹਨੇ ਦੱਸਿਆ ਸਾਨੂੰ।
ਜੀ, ਜੀ। ਜੀ ਜੀ ਤੇ ਮਤਲਬ ਕਿ ਇਹ ਜਿਹੜੀ ਰਿਪੋਰਟ ਦੇ ਵਿੱਚ ਜ਼ਿਕਰ ਕੀਤਾ ਹੈ ਉਹ ਮੁੰਡੇ ਦੇ ਦੱਸਣ ਦੇ, ਮੁੰਡੀ ਸਿਧਾਨਾ ਦੇ ਦੱਸਣ ਤੇ ਤੁਸੀਂ ਇਹ ਸਭ ਚੀਜ਼ਾਂ ਜ਼ਿਕਰ ਕੀਤਾ ਹੈ ਜੀ।
ਉਹ ਕੀਤਾ ਕੁਝ ਐਵੀਡੈਂਸ ਲਏ ਨੇ ਜਿਹੜੇ ਐਮ ਐਲ ਆਰ ਹੈ, ਅਸੀਂ ਡਾਕਟਰ ਨਾਲ ਗੱਲਬਾਤ ਕੀਤੀ ਉਸ ਨਾਲ ਤੇ ਉਹ ਡਾਕਟਰ ਨੇ ਦੱਸਿਆ ਵੀ ਆਹ ਆਹ ਬਲੰਟ ਹੈਗੀਆਂ, ਤਿੰਨ ਸੱਟਾਂ ਹੈਗੀਆਂ ਨੇ, ਆਹ ਬਲੰਟ ਨੇ, ਆਹ ਇਹੋ ਜਿਹੀ ਇੰਜਰੀ ਹੈ, ਆਹ ਉਹਨੇ ਲਿਖ ਕੇ ਵੀ ਦਿੱਤਾ, ਜਿਹੜਾ ਰੈਫਰਲ ਪੁਆਇੰਟ ਵੀ ਬਣਾ ਕੇ ਦਿੱਤਾ ਉਹਨਾਂ ਨੂੰ ਵੀ ਆਹ ਕੋਲੋਨੋਸਕੋਪੀ ਇਸੇ ਕਰਕੇ ਕਰਵਾਈ ਨਾ ਉਹਨਾਂ ਨੇ ਵੀ ਕੋਲੋਨੋਸਕੋਪੀ ਕਰਨੀ ਚਾਹੀਦੀ ਹੈ।
ਜੀ, ਜੀ ਜੀ
ਉਹ ਡੰਡੇ ਕਰਕੇ ਸੀ ਵੀ ਅੰਦਰ ਪਤਾ ਨਹੀਂ ਕੀ ਹੋਇਆ ਹੋਊਗਾ।
ਜੀ ਜੀ ਬੱਗਾ ਸਿੰਘ ਜੀ, ਇੱਕ ਚੀਜ਼ ਹੋਰ ਕਿ ਜੋ ਸਭ ਚੀਜ਼ਾਂ ਹੋਈਆਂ ਨੇ, ਅਣਮਨੁੱਖੀ ਜੋ ਤਸ਼ੱਦਦ ਕੀਤੀ ਗਈ ਹੈ, ਇਸ ਨੂੰ ਲੈ ਕੇ ਤੁਹਾਡੀ ਕਮੇਟੀ ਵੀ ਇੱਕ ਗਠਿਤ ਕੀਤੀ ਗਈ ਹੈ, ਉਹ ਕਿਹਨਾਂ ਵੱਲੋਂ ਕੀਤੀ ਗਈ ਹੈ ਔਰ ਕਿਸ ਵਾਸਤੇ ਕੀਤੀ ਗਈ ਹੈ?
ਹਾਂਜੀ, ਉਹ ਅਸੀਂ ਸਾਡੀ ਸਭਾ ਹੀ ਹੈ ਜੀ, ਇਹ ਸਭਾ ਦਾ ਯੂਨਿਟ ਹੈ।
ਜੀ।
ਔਰ ਤੁਹਾਨੂੰ ਮੈਂ ਪਹਿਲਾਂ ਬੇਨਤੀ ਕੀਤੀ ਸੀ ਵੀ ਸਾਰੇ ਪੰਜਾਬ ਦੇ ਵਿੱਚ ਜ਼ਿਲ੍ਹਿਆਂ ਦੇ ਵਿੱਚ ਸਾਡੇ ਸਭਾ ਦੇ ਯੂਨਿਟ ਨੇ ਹਰੇਕ ਡਿਸਟ੍ਰਿਕਟ ਲੈਵਲ ਤੇ।
ਜੀ,
ਉਹ ਡਿਸਟ੍ਰਿਕਟ ਲੈਵਲ ਤੇ ਅਸੀਂ ਆਪ ਹੀ ਹੀ ਆਪਦੇ ਵਿੱਚੋਂ ਅਪੁਆਇੰਟ ਕਰ ਲੈਂਦੇ ਹੁੰਦੇ ਹਾਂ ਕਮੇਟੀ ਬਣਾ ਅਸੀਂ।
ਜੀ। ਤੇ ਫਰਦਰ ਤੁਹਾਡਾ ਐਕਸ਼ਨ? ਜੀ ਜੀ
ਜੋ ਕਮੇਟੀ ਹੈ ਜਿਹੜੀ ਫਿਰ ਉਹ ਇਨਵੈਸਟੀਗੇਸ਼ਨ ਕਰਦੀ ਹੈ ਸਾਰੇ ਦੀ, ਔਰ ਫਿਰ ਉਹ ਤੱਥਾਂ ਦੇ ਆਧਾਰ ਦੇ ਉੱਤੇ ਰਿਪੋਰਟ ਜਾਰੀ ਕਰਦੀ ਹੈ।
ਜੀ ਮੈਡੀਕਲ ਰਿਪੋਰਟ ਆਈ ਹੈ, ਮੈਡੀਕਲ ਰਿਪੋਰਟ ਦੇ ਅਕੋਰਡਿੰਗਲੀ ਕੀ ਉਹਦੇ ਰਿਜ਼ਲਟ, ਨਤੀਜਾ ਨਿਕਲਿਆ?
ਮੈਡੀਕਲ ਰਿਪੋਰਟ ਆਈ ਹੈ ਜੀ ਉਹਨਾਂ ਦੀ, ਐਮਐਲਆਰ ਕੱਟੀ ਡਾਕਟਰ ਨੇ, ਮੈਡੀਕਲ ਲੀਗਲ ਰਿਪੋਰਟ ਹੈ ਜਿਹੜੀ ਉਹ ਦਿੱਤੀ, ਸਾਡੇ ਕੋਲ ਸਰਟੀਫਾਈਡ ਕਾਪੀ ਵੀ ਹੈਗੀ ਉਹਦੀ। ਤੇ ਉਸ ਦੇ ਵਿੱਚ ਉਹਨਾਂ ਨੇ ਦੱਸਿਆ ਵੀ ਤਿੰਨ ਥਾਵਾਂ ਤੇ ਨੀਲ ਪਏ ਹੋਏ ਸੀਗੇ ਸਰੀਰ ਤੇ, ਤੇ ਇੱਕ ਥਾਂ ਤੇ ਫ੍ਰੈਕਚਰ ਹੋਇਆ ਲੱਗਦਾ ਸੀਗਾ, ਲੱਗਦਾ ਸੀ ਉਹ ਡਾਕਟਰ ਕਹਿ ਰਿਹਾ ਸੀ। ਬਾਕੀ ਦਾ ਰਿਪੋਰਟ ਹੀ ਰਿਪੋਰਟ ਆਉਣ ਤੇ ਪਤਾ ਲੱਗੂਗਾ ਨਾ, ਕਨਫਰਮ ਤਾਂ
ਨਹੀਂ ਨਹੀਂ ਇਹ ਚੀਜ਼ ਦੀ ਜਿਹੜੀ ਤੁਸੀਂ ਕਹਿ ਰਹੇ ਹੋ ਕਿ ਜੋ ਅਣਮਨੁੱਖੀ ਤਸ਼ੱਦਦ ਕੀਤੀ ਗਈ ਹੈ ਉਹਦੇ ਤੇ, ਔਰ ਉਹਦੇ ਸਰੀਰ ਦੇ ਅੰਦਰ ਜੋ ਹੈ ਉਹ ਇੱਕ ਡੰਡਾ ਵੀ ਜਿਹੜਾ ਹੈਗਾ ਵਾੜਿਆ ਗਿਆ, ਇਸ ਚੀਜ਼ ਦੀ ਮੈਡੀਕਲ ਰਿਪੋਰਟ ਕੀ ਕਹਿੰਦੀ ਹੈ ਇਸ ਚੀਜ਼ ਨੂੰ ਲੈ ਕੇ?
ਉਹ ਉਹਨਾਂ ਨੇ ਡਾਕਟਰ ਨੇ ਰਿਕਮੈਂਡ ਕਰਕੇ ਭੇਜਿਆ ਇਸ ਦੀ ਉਹ ਬਣਾ ਕੇ ਆਪਦੇ ਵੱਲੋਂ, ਜੋ ਕੁਝ ਰੈਫਰਲ ਰੈਫਰਲ ਸਲਿੱਪ ਬੋਲਦੇ ਸੀ ਉਸ ਨੂੰ ਉਹ, ਤੇ ਅਸੀਂ ਰੈਫਰਲ ਸਲਿੱਪ ਭੇਜੀ ਆ। ਉਹਦੇ ਤੇ ਹੁਣ ਉਹ ਲੈਬੋਰਟਰੀ ਵਾਲੇ ਕੀ ਕਹਿੰਦੇ ਨੇ ਜਾਂ ਕਿੰਨਾ ਕੀ ਆਉਂਦਾ ਟੈਸਟ। ਕਈ ਵਾਰ ਟੈਸਟ ਆਉਂਦੇ ਹੀ ਨਹੀਂ ਹੁੰਦੇ, ਜਿਵੇਂ ਬਲੰਟ ਹੁੰਦਾ ਹੁਣ ਇਸ ਤੇ ਨੀਲ ਪਏ ਹੋਏ ਸੀ ਉਹਦੇ, ਪਰ ਉਹ ਨੀਲਾਂ ਦਾ ਜੇ ਦੇਖੀਏ ਤਾਂ ਕੋਈ ਉਹ ਐਕਸਰੇ ਦੇ ਵਿੱਚ ਆਉਂਦੇ ਨਹੀਂ ਹੁੰਦੇ ਅਕਸਰ।
ਹੂੰ
ਐਕਸਰੇ ਵੀ ਰਿਕਮੈਂਡ ਕੀਤੇ ਉਹਨਾਂ ਨੇ ਵੀ ਇਹਨਾਂ ਦਾ ਐਕਸਰੇ ਕਰਾਇਆ ਕਰਿਆ ਜਾਵੇ ਤੇ ਦੇਖਿਆ ਜਾਵੇ ਉਹ ਸਾਰਾ ਮਤਲਬ ਸਾਰੇ ਐਵੀਡੈਂਸ ਹੀ ਸ਼ੋਅ ਕਰਦੇ ਆ ਜੀ।
ਜੀ। ਜੀ ਜੀ ਤੇ ਇੱਕ ਦੂਸਰੀ ਚੀਜ਼ ਬੱਗਾ ਸਿੰਘ ਜੀ, ਤੁਹਾਡਾ ਹੁਣ ਅਗਲਾ ਐਕਸ਼ਨ ਕੀ ਹੋਊਗਾ, ਕੀ ਕਾਰਵਾਈ ਹੋਊਗੀ ਤੁਹਾਡੀ?
ਅਸੀਂ ਉਹ ਜਾਣ ਜਾਣਕਾਰੀ ਦੇਤੀ, ਸੱਚੀ ਜਾਣਕਾਰੀ ਦੇਤੀ, ਲੋਕਾਂ ਨੂੰ ਜਾਣਕਾਰੀ ਦਿੱਤੀ। ਲੋਕਾਂ ਮੇਨਲੀ ਤਾਂ ਜਿਹੜੇ ਡੈਮੋਕ੍ਰੈਟਿਕ ਰਾਈਟਸ ਨੇ, ਲੋਕਾਂ ਨੇ ਹੀ ਆਪਣੇ ਡੈਮੋਕ੍ਰੈਟਿਕ ਰਾਈਟਸ ਦੀ ਜਿਹੜੀ ਹੈਗੀ ਹੈ ਰਾਖੀ ਕਰਨੀ ਹੈ।
ਜੀ ਜੀ
ਅਸੀਂ ਤਾਂ ਲੋਕਾਂ ਨੂੰ ਚੇਤਨ ਕਰਨਾ ਵੀ ਆਹ ਯਾਰ ਗਲਤ ਹੈ।
ਨਹੀਂ ਨਹੀਂ ਤੁਸੀਂ ਆਪਣੇ ਵੱਲੋਂ ਵੀ ਕੋਈ ਸ਼ਿਕਾਇਤ ਜਾਂ ਕੋਈ ਕਾਰਵਾਈ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਕਿ ਤੁਸੀਂ ਕੋਈ ਸ਼ਿਕਾਇਤ ਦਰਜ ਕਰਵਾਓਗੇ ਆਪਣੇ ਵੱਲੋਂ ਵੀ, ਆਪਣੇ ਸਭਾ ਵੱਲੋਂ ਵੀ, ਤਾਂ ਕਿ ਉਹ ਜਿਹੜੇ ਦੋਸ਼ੀ ਹੈਗੇ ਨੇ ਜਾਂ ਦਿੱਲੀ ਪੁਲਿਸ ਦੇ ਜਿਹੜੇ ਦੋਸ਼ੀ ਤੁਸੀਂ ਦੱਸ ਰਹੇ ਹੋ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਕੀਤੀ ਜਾ ਸਕੇ, ਸਰਕਾਰ ਜਾਂ ਪੁਲਿਸ ਕੋਈ ਕਾਰਵਾਈ ਕਰੇ ਸਾਡੇ ਪੰਜਾਬ ਦੀ? ਜੀ।
ਉਹ ਅਸੀਂ ਡਿਮਾਂਡ ਕੀਤੀ ਹੈ ਸਰ ਉੱਥੋਂ ਵੀ ਦਿੱਲੀ ਪੁਲਿਸ ਦੇ ਜਿਹੜੇ ਜਿਹੜੇ ਨੇ ਗੈਰ ਮਨੁੱਖੀ ਕੰਮ ਕੀਤਾ ਤੇ ਗੈਰ ਕਾਨੂੰਨੀ ਵੀ ਕੀਤਾ, ਉਹਨਾਂ ਨੂੰ ਜਿਹੜੀ ਹੈਗੀ ਆ ਉਹਦੀ ਉੱਚ ਪੱਧਰੀ ਜਾਂਚ ਕਰਕੇ ਤੇ ਉਹਦੇ ਤੇ ਐਕਸ਼ਨ ਲਿਆ ਜਾਵੇ, ਇਸ ਮੰਗ ਕੀਤੀ।
ਜੀ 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 ਸਰਦਾਰ ਬੱਗਾ ਸਿੰਘ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ S M Z news channel ਨਾਲ ਗੱਲ ਕਰਨ ਦੇ ਲਈ, ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ।
ਆ ਤੁਸੀਂ ਸੁਣੀ ਹੈ, ਦਰਸ਼ਕਾਂ ਨੇ ਵੀ ਸੁਣੀ ਹੈ, ਜੋ ਮਨੁੱਖ ਆਪਣੇ ਜਿਹੜੇ ਜਮਹੂਰੀ ਅਧਿਕਾਰ ਸਭਾ ਦੇ ਪ੍ਰਧਾਨ ਜਿਹੜੇ ਹੈਗੇ ਨੇ ਬੱਗਾ ਸਿੰਘ ਜੀ, ਉਹਨਾਂ ਨਾਲ ਜੋ ਗੱਲਬਾਤ ਹੋਈ ਹੈ, ਬਠਿੰਡਾ ਇਕਾਈ ਦੇ ਜਿਹੜੇ ਪ੍ਰਧਾਨ ਨੇ ਇਹ, ਔਰ ਜਿਸ ਢੰਗ ਨਾਲ ਇਹ ਦੱਸ ਰਹੇ ਨੇ ਕਿ ਉਹਨਾਂ ਨੇ ਮੁੰਡੀ ਸਿਧਾਣਾ ਨਾਲ ਗੱਲਬਾਤ ਕੀਤੀ ਔਰ ਜੋ ਉਹਨਾਂ ਨੇ ਜਿਸ ਤਰੀਕੇ ਦੇ ਨਾਲ ਦੱਸਿਆ, ਉਹਨਾਂ ਦੋਸ਼ ਲਾਇਆ ਹੈਗਾ ਦਿੱਲੀ ਪੁਲਿਸ ਤੇ ਮੁੰਡੀ ਸਿਧਾਣਾ ਨੇ, ਉਸ ਤੇ ਆਧਾਰਿਤ ਜਿਹੜੀ ਹੈ ਉਹਨਾਂ ਨੇ ਜੋ ਹੈਗੀ ਹੈ ਰਿਪੋਰਟ ਪੇਸ਼ ਕੀਤੀ ਹੈ। ਸੋ ਗੱਲ ਹੈ ਕਿ ਬੜੇ ਹੀ ਇੱਕ ਮੈਂ ਗੱਲ ਕਰਦਾ ਕਿ ਬੜੀ ਮਾੜੀ ਗੱਲ ਹੈ ਕਿ ਜਿਸ ਤਰੀਕੇ ਨਾਲ ਜਿਹੜੇ ਲੋਕ, ਡਿਊਟੀ ਹੁੰਦੀ ਹੈ ਪੁਲਿਸ ਦੀ ਲੋਕਾਂ ਦੀ ਹਿਫਾਜ਼ਤ ਕਰਨਾ, ਆਮ ਜਨਤਾ ਤੇ ਕੋਈ ਦਿੱਕਤ ਨਾ ਆਵੇ, ਪਰ ਜਦੋਂ ਬਾੜ ਹੀ ਖੇਤ ਨੂੰ ਖਾਣ ਲੱਗ ਜੇ, ਜਦੋਂ ਉਹ ਲੋਕ ਜਿਨ੍ਹਾਂ ਨੇ ਹਿਫਾਜ਼ਤ ਕਰਨੀ ਆਮ ਲੋਕਾਂ ਦੀ ਉਹੀ ਤਸ਼ੱਦਦ ਕਰਨ ਲੱਗ ਜਾਣ, ਤੇ ਸਮਝ ਲਓ ਵੀ ਕਿਸ ਢੰਗ ਨਾਲ ਲਾਅ ਐਂਡ ਆਰਡਰ ਦੀ ਜਿਹੜੀ ਹਾਲਾਤ ਨੇ ਕਿਸ ਢੰਗ ਨਾਲ ਸਾਡੇ ਮੁਲਕ ਦੇ ਵਿੱਚ ਵਿਗੜੇ ਹੋਏ ਨੇ।
ਜੀ ਜੀ ਜੀ
ਜਿਸ ਤਰੀਕੇ ਨਾਲ ਮਤਲਬ ਦੂਸਰੇ ਸਟੇਟ ਦੀ ਜਾਂ ਦੂਸਰੇ ਸ਼ਹਿਰ ਦੀ ਪੁਲਿਸ ਜਦੋਂ ਆਉਂਦੀ ਹੈ ਕਿਸੇ ਮੁਜਰਮ ਨੂੰ ਫੜਨ ਵਾਸਤੇ ਜਾਂ ਕਿਸੇ ਦੋਸ਼ੀ ਨੂੰ ਫੜਨ ਵਾਸਤੇ, ਤੇ ਉਹ ਸਭ ਤੋਂ ਪਹਿਲਾਂ ਉਹ ਸੰਬੰਧਿਤ ਥਾਣੇ 'ਚ ਇਤਲਾਹ ਕਰਦੀ ਹੈ।
ਜੀ ਜੀ ਜੀ
ਪ੍ਰੋਪਰ ਤਰੀਕੇ ਨਾਲ ਪ੍ਰੋਸੀਜਰ ਹੁੰਦਾ, ਉਸ ਤਰੀਕੇ ਨਾਲ ਉਹਨੂੰ ਫੜ ਕੇ ਲੈ ਕੇ ਜਾਂਦੀ ਹੈ ਜਾਂ ਉਹ ਪੂਰਾ ਮਤਲਬ ਕਿ ਤਰੀਕਾ ਹੁੰਦਾ ਵੀ ਇਹ ਨਹੀਂ ਵੀ ਐਵੇਂ ਹੀ ਆਏ ਬਦਮਾਸ਼ਾਂ ਵਾਂਗੂ ਆਏ ਤੇ ਜਦੋਂ ਮਰਜ਼ੀ ਮੂੰਹ ਚੁੱਕਿਆ ਤੇ ਫੜ ਕੇ ਲੈ ਗਏ। ਤਾਂ ਇਹ ਕੋਈ ਮਤਲਬ ਕਾਨੂੰਨ ਨਹੀਂ ਹੈ। ਇਹ ਲਾਅ ਐਂਡ ਆਰਡਰ ਕਿਸ ਢੰਗ ਨਾਲ, ਦੇਖੋ ਸੂਬੇ ਦੀ ਸਰਕਾਰ ਨੇ ਵੀ ਕੋਈ ਐਕਸ਼ਨ ਢਿੱਲਮੁੱਲ ਕਾਰਵਾਈ ਰਹੀ ਹੈ, ਸੂਬੇ ਦੀ ਸਰਕਾਰ ਨੂੰ ਵੀ ਚਾਹੀਦਾ ਕਿ ਇਮੀਡੀਏਟ ਐਕਸ਼ਨ ਲੈਂਦੇ ਹੋਏ delhi police ਖਿਲਾਫ ਕਾਰਵਾਈ ਕਰਨੀ। ਦੇਖੋ ਕਾਰਵਾਈ ਦੀਆਂ ਹੁਣ ਗੱਲਾਂ ਕਰ ਰਹੇ ਨੇ ਵੀ ਅਸੀਂ ਕਾਰਵਾਈ ਕੀਤੀ ਕਰ ਰਹੇ ਹਾਂ ਜੀ ਇਹ ਹੈ, ਪਰ ਉਹ ਜਿਹੜਾ ਪ੍ਰੋਸੀਜਰ ਹੈ, ਜਿਹੜਾ ਤਰੀਕਾ ਹੈ, ਉਹ ਬੜਾ ਢਿੱਲ ਮਤਲਬ ਢਿੱਲਮੁੱਲ ਦਾ ਰਵੱਈਆ ਰਿਹਾ, ਉਹ ਉਨੇ ਫਾਸਟਲੀ ਐਕਸ਼ਨ ਨਹੀਂ ਲਿਆ ਗਿਆ।
ਬਿਲਕੁਲ ਜੀ
ਦੇਖੋ MUNDI SIDHANA ਕੋਈ ਆਪਾਂ ਕਹਿ ਨਹੀਂ ਸਕਦੇ, ਦੇਖੋ ਨਾ ਤੇ ਉਹਦਾ ਕਿਤੇ ਇਨਵੋਲਵਮੈਂਟ ਹੈਗੀ ਹੈ, ਨਾ ਉਹ ਇਹਦਾ ਕਸੂਰ ਹੈ ਕਿ ਲੱਖਾ ਸਿਧਾਣਾ ਦਾ ਉਹ ਚਾਚੇ ਦਾ ਮੁੰਡਾ ਹੈ ਤੇ ਲੱਖਾ ਸਿਧਾਣਾ ਜਿਹੜਾ ਛੱਬੀ ਜਨਵਰੀ ਵਾਲੇ ਦਿਨ ਹਿੰਸਾ ਹੋਈ ਉਹਦੇ 'ਚ ਦੋਸ਼ੀ ਹੈ, ਉਹਦਾ ਆਪਦਾ ਤਾਂ ਕੋਈ ਕਸੂਰ ਨਹੀਂ ਹੈਗਾ MUNDI SIDHANA ਦਾ।
ਜੀ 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 ਬਿਲਕੁਲ
ਸੋ ਹਾਲਾਤ ਇਹ ਨੇ ਕਿ ਜਿਸ ਤਰੀਕੇ ਦੇ ਨਾਲ ਸਾਡੇ ਮੁਲਕ ਦੇ ਵਿੱਚ ਲਾਅ ਐਂਡ ਆਰਡਰ ਹੈ, ਜਿਸ ਤਰੀਕੇ ਦਾ ਹਾਲਾਤ ਸਾਡੇ ਮੁਲਕ ਦੇ ਵਿੱਚ ਬਣੇ ਹੋਏ ਨੇ, ਜੋ ਸਿਆਸਤ ਚੱਲ ਰਹੀ ਹੈ, ਮੈਨੂੰ ਜੋ ਲੱਗਦਾ ਹੈ ਕਿ ਸਾਨੂੰ ਸ਼ਾਇਦ ਸਾਡੇ ਭਾਰਤ ਦੀ ਜਨਤਾ ਨੂੰ ਪਾਕਿਸਤਾਨ ਜਾਂ ਚਾਈਨਾ ਤੋਂ ਉਨਾ ਖਤਰਾ ਨਹੀਂ ਹੈ ਜਿੰਨਾ ਸਾਨੂੰ ਆਪਣੇ ਹੀ ਸਿਆਸਤਦਾਨਾਂ ਤੋਂ ਤੇ ਆਪਣੀ ਹੀ ਪੁਲਿਸ ਤੋਂ ਤੇ ਆਪਣੇ ਹੀ ਸਿਸਟਮ ਤੋਂ ਸਾਨੂੰ ਖਤਰਾ ਹੈ।
ਜੀ
ਦੇਖੋ ਬਾਰਡਰਾਂ ਦੇ ਉੱਤੇ ਜਿਹੜੇ ਸਾਡੇ ਜਵਾਨ ਨੇ ਉਹ ਸਾਡੀ ਹਿਫਾਜ਼ਤ ਕਰ ਰਹੇ ਨੇ, ਸਲੂਟ ਆ ਉਹਨਾਂ ਨੂੰ ਜਿਹੜੇ ਆਪਣੇ ਪਰਿਵਾਰਾਂ ਨੂੰ ਛੱਡ ਕੇ ਰਾਤ ਨਹੀਂ ਦੇਖਦੇ, ਦਿਨ ਨਹੀਂ ਦੇਖਦੇ, ਆਪਣੀਆਂ ਜਾਨਾਂ ਤਲੀ ਦੇ ਉੱਤੇ ਰੱਖ ਕੇ ਸਾਡੀ ਰੱਖਿਆ ਕਰ ਰਹੇ ਨੇ।
ਬਿਲਕੁਲ ਜੀ ਬਿਲਕੁਲ
ਉਹ ਆਪਣੀ ਜਿਹੜੀ ਜ਼ਿੰਮੇਵਾਰੀ ਹੈ ਆਪਣੇ ਬਹੁਤ ਵਧੀਆ ਤਰੀਕੇ ਦੇ ਨਾਲ ਆਪਣੇ ਫਰਜ਼ ਨਿਭਾ ਰਹੇ ਨੇ।
ਜੀ
ਪਰ ਕੀ ਸਾਡੇ ਸਿਆਸਤਦਾਨ, ਕੀ ਸਾਡੀ ਪੁਲਿਸ, ਕੀ ਸਾਡਾ ਸਿਸਟਮ ਉਹੋ ਜਿਹੀ ਜ਼ਿੰਮੇਵਾਰੀ ਨਿਭਾ ਰਿਹਾ?
ਜੀ
ਸੋ ਇਸੇ ਤਰੀਕੇ ਇਸ ਕਰਕੇ ਕਹਿ ਰਿਹਾ ਮੈਂ ਕਿ ਸਾਨੂੰ ਆਪਣੇ ਸਿਸਟਮ ਤੋਂ ਬਹੁਤ ਜ਼ਿਆਦਾ ਖਤਰਾ ਹੈ।
ਬਿਲਕੁਲ
ਆਮ ਸ਼ਰੀਫ ਆਦਮੀ ਦਾ ਜਿਹੜਾ ਜੀਣਾ ਹੈ ਉਹ ਸਿਸਟਮ ਨੇ ਬਿਲਕੁਲ ਖਰਾਬ ਕਰਤਾ ਹੋਇਆ।
ਜੀ
ਸੁਧਾਰ ਦੀ ਜ਼ਰੂਰਤ ਹੈ ਅੱਜ ਸਿਸਟਮ ਦੇ ਵਿੱਚ।
ਵਰਿੰਦਰ ਜੀ, ਬਿਲਕੁਲ ਤੁਸੀਂ ਸਹੀ ਕਿਹਾ ਕਿ ਸਾਨੂੰ ਆਪਣੇ ਸਿਸਟਮ ਦੇ ਵਿੱਚ, ਸਾਡੇ ਦੇਸ਼ ਨੂੰ ਆਪਣੇ ਸਿਸਟਮ ਦੇ ਵਿੱਚ ਬਹੁਤ ਜ਼ਿਆਦਾ ਸੁਧਾਰ ਕਰਨ ਦੀ ਲੋੜ ਹੈ। ਜਿੰਨਾ ਸਾਨੂੰ ਚਾਈਨਾ ਪਾਕਿਸਤਾਨ ਤੋਂ ਡਰ ਨਹੀਂ, ਓਨਾ ਸਾਨੂੰ ਆਪਣੇ ਹੀ ਸਿਆਸਤਦਾਨਾਂ ਤੋਂ ਖਤਰਾ ਹੈ।
ਜੀ।
ਇਸ ਦੇ ਨਾਲ ਹੀ ਮੈਂ ਚਰਚਾ ਦਾ ਵਿਸ਼ਾ ਨੂੰ ਵਿਰਾਮ ਦਿੰਦੀ ਹਾਂ। ਤੁਸੀਂ ਜਾਣਕਾਰੀ ਸਾਂਝੀ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ।
ਜਿੱਥੇ ਕਿ ਅਸੀਂ ਵਿਚਾਰ ਚਰਚਾ ਕੀਤੀ ਕਿਸਾਨੀ ਅੰਦੋਲਨ ਤੋਂ ਜੁੜੇ ਵੱਖ-ਵੱਖ ਮੁੱਦਿਆਂ ਤੇ, ਜਿੱਥੇ ਕੇਂਦਰ ਸਰਕਾਰ ਦੇ ਕੰਨਾਂ ਤੇ ਜੂੰ ਤੱਕ ਨਹੀਂ ਰੇਂਗ ਰਹੀ ਹੈ, ਉੱਥੇ ਹੀ ਕਿਸਾਨਾਂ ਦੇ ਹੌਸਲੇ ਹੋਰ ਵੀ ਬੁਲੰਦ ਹੁੰਦੇ ਨਜ਼ਰ ਆ ਰਹੇ ਨੇ। ਇਸੇ ਤਰ੍ਹਾਂ ਹੀ ਕੱਲ ਫਿਰ ਹਾਜ਼ਰ ਹੋਵਾਂਗੇ ਕਿਸਾਨੀ ਅੰਦੋਲਨ ਤੋਂ ਜੁੜੇ ਵੱਖ-ਵੱਖ ਮੁੱਦਿਆਂ ਨੂੰ ਲੈ ਕੇ। ਤੁਸੀਂ ਬਣੇ ਰਹੋ S M Z news ਦੇ ਨਾਲ।